ਰੀਗਲ ਸਿਨੇਮਾ ਦੇ ਸ਼ਹੀਦ ਅਮਰ ਰਹਿਣ। ਅਮਰ ਰਹਿਣ, ਅਮਰ ਰਹਿਣ। ਲੋਕ ਘੋਲ ਨਾ ਥੰਮਣਗੇ। ਪੰਜਾਬ ਸਟੂਡੈਂਟਸ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਰੀਗਲ ਸਿਨੇਮਾ ਗੋਲੀ ਕਾਂਡ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ। ਲਾਲ ਸਲਾਮ, ਲਾਲ ਸਲਾਮ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡਾ ਕਰਜ਼ ਹੈ, ਲਾਹੁਣਾ ਸਾਡਾ ਫਰਜ਼ ਹੈ। ਰੀਗਲ ਸਿਨੇਮਾ ਦੇ ਸ਼ਹੀਦ ਅਮਰ ਰਹਿਣ। ਅਮਰ ਰਹਿਣ, ਅਮਰ ਰਹਿਣ। ਲੋਕ ਘੋਲ ਨਾ ਥੰਮਣਗੇ। ਘਰ ਘਰ ਯੋਧੇ ਜੰਮਣਗੇ। ਇਨਕਲਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਰੀਗਲ ਸਿਨੇਮਾ ਗੋਲੀ ਕਾਂਡ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ। ਲਾਲ ਸਲਾਮ, ਲਾਲ ਸਲਾਮ। ਰੀਗਲ ਸਿਨੇਮਾ ਗੋਲੀ ਕਾਂਡ ਦੇ ਸ਼ਹੀਦ ਅਮਰ ਰਹਿਣ। ਅਮਰ ਰਹਿਣ, ਅਮਰ ਰਹਿਣ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਰੀਗਲ ਸਿਨੇਮਾ ਗੋਲੀ ਕਾਂਡ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ। ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਘੋਲ ਨਾ ਥੰਮਣਗੇ। ਘਰ ਘਰ ਯੋਧੇ ਜੰਮਣਗੇ। ਲੋਕ ਘੋਲ ਨਾ ਥੰਮਣਗੇ। ਘਰ ਘਰ ਯੋਧੇ ਜੰਮਣਗੇ। ਇਨਕਲਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਮਰਾਜਵਾਦ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕ ਘੋਲ ਨਾ ਥੰਮਣਗੇ। ਘਰ ਘਰ ਯੋਧੇ ਜੰਮਣਗੇ। ਸਟੂਡੈਂਟਸ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਘੋਲ ਨਾ ਥੰਮਣਗੇ। ਘਰ ਘਰ ਯੋਧੇ ਜੰਮਣਗੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡਾ ਕਰਜ਼ ਹੈ, ਲਾਹੁਣਾ ਸਾਡਾ ਫਰਜ਼ ਹੈ। ਰੀਗਲ ਸਿਨੇਮਾ ਦੇ ਲੋਕ ਘੋਲ ਨਾ ਥੰਮਣਗੇ।
ਵਿਦਿਆਰਥੀ ਲਹਿਰ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ। ਸ਼ਹੀਦੋ, ਤੁਹਾਡੀ ਸੋਚ ਤੇ।
ਥੰਮਣਗੇ। ਲੋਕ ਘੋਲ ਨਾ ਰੀਗਲ ਸਿਨੇਮਾ ਦੇ ਗੋਲੀ ਕਾਂਡ ਦੇ ਸ਼ਹੀਦ ਅਮਰ ਰਹੇ। ਲੋਕ ਜੰਮਣਗੇ। ਮੋਗਾ ਗੋਲੀ ਕਾਂਡ ਦੇ ਸ਼ਹੀਦ ਅਮਰ ਰਹੇ। ਮੋਗਾ ਗੋਲੀ ਕਾਂਡ ਦੇ ਸ਼ਹੀਦ ਅਮਰ ਰਹੇ। ਸ਼ਹੀਦੋ ਤੁਹਾਡਾ ਕਰਜ਼ ਹੈ। ਸ਼ਹੀਦੋ ਤੁਹਾਡਾ ਕਰਜ਼ ਹੈ।
ਅਸੀਂ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਅੱਜ ਰੀਗਲ ਸਿਨੇਮਾ ਗੋਲੀ ਕਾਂਡ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਮੋਗੇ ਦੀ ਧਰਤੀ ਦੇ ਉੱਤੇ ਇਕੱਤਰ ਹੋਏ ਆ। ਅੱਜ 50 ਸਾਲ ਤੋਂ ਉੱਪਰ ਸਮਾਂ ਇਹਨਾਂ ਸ਼ਹੀਦਾਂ ਨੂੰ ਸ਼ਹੀਦ ਹੋਇਆਂ ਨੂੰ ਬੀਤ ਚੁੱਕਿਆ, ਪਰ ਉਹਨਾਂ ਦੀ ਕੁਰਬਾਨੀ ਹੈ ਜਿਹੜੀ, ਉਹ ਅੱਜ ਵੀ ਖਤਮ ਨਹੀਂ ਹੋਈ। ਉਹਨਾਂ ਦਾ ਡੁੱਲ੍ਹਿਆ ਹੋਇਆ ਖੂਨ ਅੱਜ ਵੀ ਸਾਨੂੰ ਲੜਨ ਦੇ ਲਈ ਪ੍ਰੇਰਦਾ। ਤੇ ਜੇ ਜਿਹੜੀ ਇੱਥੋਂ ਦੀ ਸਰਕਾਰ ਹੈ, ਉਹ ਇਹਨਾਂ ਸ਼ਹੀਦਾਂ ਦੀ ਯਾਦਗਾਰ ਨੂੰ ਖਤਮ ਕਰਕੇ ਇੱਥੇ ਸ਼ਾਪਿੰਗ ਮਾਲ ਬਣਾਉਣਾ ਚਾਹੁੰਦੀ ਆ। ਤੇ ਸਾਡੀ ਇੱਥੋਂ ਦੀ ਸਮੇਂ ਦੀ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਤੇ ਉਹਨਾਂ ਨੂੰ ਚੇਤਾਵਨੀ ਵੀ ਆ ਕਿ ਅਸੀਂ ਪਹਿਲਾਂ ਤੁਹਾਡੇ ਰਾਹੀਂ ਇੱਥੇ ਇੱਕ ਯਾਦਗਾਰ ਬਣਾਉਣੀ ਚਾਹੁੰਦੇ ਸੀ, ਡਿਪਟੀ ਕਮਿਸ਼ਨਰ ਹੋਣਾਂ ਦੇ ਨਾਲ ਇੱਕ ਮੀਟਿੰਗ ਵੀ ਹੋਈ ਸੀ, ਪਰ ਜੇਕਰ ਹੁਣ ਪ੍ਰਸ਼ਾਸਨ ਧੱਕੇ ਦੇ ਨਾਲ ਇੱਥੇ ਸ਼ਾਪਿੰਗ ਮਾਲ ਬਣਾਉਣ ਦੀ ਕੋਸ਼ਿਸ਼ ਕਰੂਗਾ ਤਾਂ ਪੰਜਾਬ ਦੀ ਜਵਾਨੀ ਡੰਡਿਆਂ ਦੇ ਵਿੱਚ ਝੰਡੇ ਪਾ ਕੇ ਉਹ 1972 ਵਾਲਾ ਇਤਿਹਾਸ ਆ ਜਿਹੜਾ, ਉਹ ਦੁਬਾਰਾ ਦੁਹਰਾਉਣ ਦੇ ਲਈ ਤਿਆਰ ਬੈਠੀ ਆ। ਅਸੀਂ ਇੱਥੇ ਕੋਈ ਸ਼ਾਪਿੰਗ ਮਾਲ ਨਹੀਂ ਬਣਨ ਦੇਣਾ, ਕੋਈ ਪਾਰਕਿੰਗ ਨਹੀਂ ਬਣਨ ਦੇਣੀ। ਅਸੀਂ ਇੱਥੇ ਆਪਣੇ ਸ਼ਹੀਦਾਂ ਦੀ ਯਾਦਗਾਰ ਬਣਾਉਣੀ ਆ, ਜਿਹੜੀ ਯਾਦਗਾਰ ਸਾਡੇ ਲੋਕਾਂ ਨੂੰ ਲੜਨ ਦੇ ਲਈ ਪ੍ਰੇਰਨਾ ਦੇਵੇ। ਬਹੁਤ ਸਾਰੇ ਲੋਕ ਇਹ ਸਵਾਲ ਕਰਦੇ ਆ ਕਿ ਟਿਕਟਾਂ ਦੇ ਲਈ ਲੜਨ ਵਾਲੇ ਲੋਕ ਕਿੱਦਾਂ ਸ਼ਹੀਦ ਹੋ ਸਕਦੇ ਆ? ਸਾਡਾ ਉਹਨਾਂ ਲੋਕਾਂ ਨੂੰ ਜਵਾਬ ਆ ਕਿ ਇਹ ਘੋਲ ਟਿਕਟਾਂ ਦਾ ਘੋਲ ਨਹੀਂ ਸੀ, ਇਹ ਪੁਲਿਸ ਦੇ ਜ਼ਬਰ ਦੇ ਖਿਲਾਫ ਘੋਲ ਸੀ। ਜੇ ਟਿਕਟਾਂ ਦੇ ਖਿਲਾਫ ਘੋਲ ਹੁੰਦਾ ਤਾਂ 5 ਅਕਤੂਬਰ ਨੂੰ ਜਿਸ ਦਿਨ ਪਹਿਲਾ ਮੁਜ਼ਾਹਰਾ ਹੋਇਆ ਸਿਨੇਮੇ ਦੇ ਮਾਲਕਾਂ ਦੀ ਗੁੰਡਾਗਰਦੀ ਦੇ ਖਿਲਾਫ, ਤਾਂ ਉੱਤੇ ਗੋਲੀ ਚੱਲਣ ਤੋਂ ਬਾਅਦ ਇਹ ਮਾਮਲਾ ਰਫਾ ਦਫਾ ਹੋ ਜਾਣਾ ਸੀ। ਪਰ 7 ਅਕਤੂਬਰ ਨੂੰ ਦੁਬਾਰਾ ਮੁਜ਼ਾਹਰਾ ਹੋਇਆ, ਪੂਰੇ ਪੰਜਾਬ ਦੀਆਂ ਸੜਕਾਂ ਦੇ ਉੱਤੇ ਵਿਦਿਆਰਥੀ ਨਿਕਲ ਕੇ ਆਏ, ਵਿਦਿਆਰਥੀਆਂ ਦੇ ਉੱਤੇ ਲਾਠੀ ਚਾਰਜ ਹੋਇਆ, ਤਾਂ ਉਹ ਪੰਜਾਬ ਦੇ ਅੰਦਰ ਜੋ ਪੁਲਿਸ ਦੇ ਖਿਲਾਫ, ਸਰਕਾਰ ਦੇ ਖਿਲਾਫ ਇੱਕ ਗੁੱਸਾ ਸੀ ਜਿਹੜਾ, ਉਹ ਇਸ ਘੋਲ ਦੇ ਰਾਹੀਂ ਪੰਜਾਬ ਦੇ ਲੋਕਾਂ ਦਾ ਨਿਕਲਿਆ। ਇਸ ਕਰਕੇ ਅਸੀਂ ਆਪਣੇ ਸ਼ਹੀਦਾਂ ਦੀ ਯਾਦਗਾਰ ਨੂੰ ਇਸ ਤਰ੍ਹਾਂ ਰੁਲਣ ਨਹੀਂ ਦੇਵਾਂਗੇ। ਪੰਜਾਬ ਦੀ ਜਵਾਨੀ ਆਪਣੇ ਸ਼ਹੀਦਾਂ ਦੀ ਯਾਦਗਾਰ ਬਣਾ ਕੇ ਹਟੂ।
ਅੱਜ ਪੰਜਾਬ ਸਟੂਡੈਂਟਸ ਯੂਨੀਅਨ ਦੀ ਅਗਵਾਈ ਦੇ ਵਿੱਚ ਰੀਗਲ ਸਿਨੇਮਾ ਗੋਲੀਕਾਂਡ ਦੇ ਸ਼ਹੀਦਾਂ ਦੀ ਯਾਦਗਾਰ ਇਕੱਠੇ ਹੋ ਕੇ ਬਰਸੀ ਮਨਾਈ ਗਈ ਹੈ। 53 ਸਾਲ ਇਸ ਕਾਂਡ ਨੂੰ ਵਾਪਰੇ ਨੂੰ ਹੋ ਗਏ, ਜਿਹਦੇ ਵਿੱਚ ਸਵਰਨ ਤੇ ਹਰਜੀਤ ਚੜਿੱਕ ਪਿੰਡ ਦੇ ਨੌਜਵਾਨ, ਇੱਕ ਮਾਸਟਰ ਕੇਵਲ ਕ੍ਰਿਸ਼ਨ ਤੇ ਕਾਮ ਰਕਸ਼ੇ ਵਾਲਾ ਗੁਰਦੇਵ ਸਿੰਘ, ਉਹ ਜਿਹੜੇ ਆ ਸ਼ਹੀਦ ਹੋ ਗਏ ਸੀ ਤੇ ਅਨੇਕਾਂ ਲੋਕ ਉਹ ਜ਼ਖਮੀ ਹੋਏ ਜਿਨ੍ਹਾਂ ਦਾ ਕੋਈ ਪਤਾ ਹੀ ਨਹੀਂ ਲੱਗ ਪਾਇਆਗਾ। ਇੱਕ ਝੁੱਗੀਆਂ ਵਾਲਿਆਂ ਦੀ ਛੋਟੀ ਜਿਹੀ ਬੱਚੀ ਜਿਹੜੀ ਆ, ਉਹ ਵੀ ਦੱਸਿਆ ਜਾਂਦਾ ਹੈ ਕਿ ਇਸ ਕਾਂਡ ਦੇ ਵਿੱਚ ਮਾਰੀ ਗਈ ਸੀਗੀ। ਉਹ ਕਾਂਡ ਜਿਹੜਾ ਪੰਜਾਬ ਦੀ ਵਿਦਿਆਰਥੀ ਲਹਿਰ ਦੇ ਵਿੱਚ ਬਹੁਤ ਇਤਿਹਾਸਕ ਜਗ੍ਹਾ ਰੱਖਦਾ, ਅੱਜ ਉਹਨੂੰ ਯਾਦ ਕੀਤਾ ਗਿਆ। ਯਾਦ ਕਰਨ ਦੇ ਨਾਲ ਨਾਲ ਹੀ ਹਮੇਸ਼ਾ ਹੀ ਸਾਡੀ ਇਹ ਆਵਾਜ਼ ਹੁੰਦੀ ਹੈ ਕਿ ਸਰਕਾਰ ਜਿੱਦਾਂ ਮੰਗ ਰਹੀ ਹੈ ਲੰਬੇ ਸਮੇਂ ਤੋਂ ਕਿ ਇਹਨੂੰ ਸਾਂਭੇ, ਇੱਥੇ ਯਾਦਗਾਰ ਤੇ ਲਾਇਬ੍ਰੇਰੀ ਸ਼ਹੀਦਾਂ ਦੀ ਬਣਾਈ ਜਾਵੇ। 53 ਸਾਲ ਇਸ ਕਾਂਡ ਨੂੰ ਹੋ ਚੁੱਕੇ ਆ, 39 ਸਾਲ ਇਸ ਗੱਲ ਨੂੰ ਹੋ ਚੁੱਕੇ ਆ ਜਦੋਂ ਸਰਕਾਰ ਨੇ ਰੀਗਲ ਮਾਲਕਾਂ ਤੋਂ ਇਹ ਖਰੀਦ ਕੇ ਸਰਕਾਰ ਦੇ ਅੰਡਰ ਇਹ ਸਿਨੇਮਾ ਜਿਹੜਾ ਲੈ ਲਿਆ ਸੀਗਾ। ਲੋਕ ਸੰਪਰਕ ਵਿਭਾਗ ਦੇ ਜਿਹੜੇ ਉਸ ਟਾਈਮ ਦੇ ਅਫਸਰ ਸੀ ਗਿਆਨ ਸਿੰਘ, ਉਹ ਅੱਜ ਵੀ ਜਿਉਂਦੇ ਆ, ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠ ਜਿਹੜਾ ਸਰਕਾਰੀ ਕਬਜ਼ਾ ਲਿਆ ਗਿਆ ਸੀਗਾ। 11,70,000 ਰੁਪਏ ਦੇ ਵਿੱਚ ਇਹ ਜਿਹੜੀ ਜਗ੍ਹਾ ਹੈਗੀ ਹੈ ਸਰਕਾਰ ਨੇ ਖਰੀਦੀ ਸੀਗੀ। ਇਸ ਤਰ੍ਹਾਂ ਦੀ ਕੋਈ ਰੁਕਾਵਟ, ਕੋਈ ਅੜਿੱਕਾ ਸਾਨੂੰ ਦਿਖਾਈ ਨਹੀਂ ਦਿੰਦਾਗਾ ਜਿਹਦੇ ਕਰਕੇ ਸਰਕਾਰ ਵਾਸਤੇ ਪਰੇਸ਼ਾਨੀ ਹੋਵੇ ਇੱਥੇ ਯਾਦਗਾਰ ਬਣਾਉਣ ਦੇ ਵਿੱਚ। ਪਰ ਸਰਕਾਰ ਦੀ ਨਲਾਇਕੀ ਹੈ, ਸਰਕਾਰ ਦੀ ਅਣਗਹਿਲੀ ਹੈ ਤੇ ਸਰਕਾਰ ਦੀ ਇਹ ਸਾਜ਼ਿਸ਼ ਆ ਕਿ ਜੇ ਯਾਦਗਾਰਾਂ ਬਚਣਗੀਆਂ ਤਾਂ ਵਿਦਿਆਰਥੀ ਤੇ ਨੌਜਵਾਨ ਆਪਣੇ ਸ਼ਹੀਦਾਂ ਦੇ ਦੱਸੇ ਹੋਏ ਰਾਹ ਚੱਲ ਕੇ ਜ਼ੁਲਮ ਦੇ ਖਿਲਾਫ ਸੰਘਰਸ਼ ਦੇ ਮੈਦਾਨ 'ਚ ਆਉਣਗੇ। ਇਸ ਕਰਕੇ ਸਰਕਾਰ ਇਹ ਯਾਦਗਾਰ ਨੂੰ ਸਾਂਭਣ ਦੀ ਬਜਾਏ ਕਿਤੇ ਭੂ ਮਾਫੀਆ, ਕਿਤੇ ਤੇ ਮੌਜੂਦਾ ਵਿਧਾਇਕ ਜਿਹੜਾ ਇਹਨੂੰ ਕਬਜ਼ਾ ਕਰਕੇ, ਇਹਨੂੰ ਨੱਪ ਕੇ ਇੱਥੇ ਕਿਤੇ ਸ਼ਾਪਿੰਗ ਮਾਲ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਕਿਤੇ ਕੋਈ ਕੈਰਮ ਬੋਰਡ, ਕਿਤੇ ਤਾਸ਼ ਖੇਡਣ ਦਾ ਪ੍ਰਬੰਧ ਕਰਨ ਦੀ ਗੱਲ ਕਰਦੇ ਹੈਗੇ ਆ। ਸਾਡੀ ਇਹ ਮੰਗ ਹੈ ਕਿ ਇਹ ਯਾਦਗਾਰ ਨੂੰ ਸਰਕਾਰ ਸਾਂਭੇ, ਇੱਥੇ ਯਾਦਗਾਰ ਤੇ ਲਾਇਬ੍ਰੇਰੀ ਜਿਹੜੀ ਆ ਬਣਾਈ ਜਾਵੇ। ਜੇ ਸਰਕਾਰ ਇਹਦੇ ਵੱਲ ਧਿਆਨ ਨਹੀਂ ਦਿੰਦੀ ਤਾਂ ਪੰਜਾਬ ਸਟੂਡੈਂਟਸ ਯੂਨੀਅਨ ਦਾ ਅਸੀਂ ਐਲਾਨ ਉਡੀਕਾਂਗੇ। ਪੰਜਾਬ ਸਟੂਡੈਂਟਸ ਯੂਨੀਅਨ ਇਹ ਯਾਦਗਾਰ ਨੂੰ ਸਾਂਭਣ ਵਾਸਤੇ ਜਿਸ ਤਰ੍ਹਾਂ ਦੀ ਲੜਾਈ ਦੀ ਜਿਹੜੀ ਸ਼ੁਰੂਆਤ ਕਰੂਗੀ, ਮੋਗੇ ਦੇ ਵਿਦਿਆਰਥੀ, ਨੌਜਵਾਨ, ਕਿਸਾਨ, ਮਜ਼ਦੂਰ ਮੋਢੇ ਨਾਲ ਮੋਢਾ ਲਾ ਕੇ ਖੜਨਗੇ ਤੇ ਓਨਾ ਸਮਾਂ ਦਮ ਨਹੀਂ ਲਵਾਂਗੇ ਜਿੰਨਾ ਸਮਾਂ ਇੱਥੇ ਯਾਦਗਾਰ ਤੇ ਲਾਇਬ੍ਰੇਰੀ ਜਿਹੜੀ ਆ ਉਹ ਬਣਦੀ ਨਹੀਂ।
ਮੇਰਾ ਨਾਮ ਹਰਵੀਰ ਆ, ਪੰਜਾਬ ਸਟੂਡੈਂਟਸ ਯੂਨੀਅਨ ਜ਼ਿਲ੍ਹਾ ਫਰੀਦਕੋਟ ਤੋਂ। ਅਸੀਂ ਅੱਜ ਮੋਗਾ ਰੀਗਲ ਸਿਨੇਮਾ ਗੋਲੀਕਾਂਡ ਜੋ 1972 ਵੇਲੇ ਵਾਪਰਿਆ, ਜੋ ਉਸ ਸਮੇਂ ਸਰਕਾਰ ਖਿਲਾਫ, ਪੁਲਿਸ ਖਿਲਾਫ ਲੋਕਾਂ ਦਾ ਗੁੱਸਾ ਸੀ, ਉਹ ਇੱਥੇ ਜੋ ਸਿਨੇਮਾ ਮਾਲਕ ਸੀ ਉਹ ਲੋਕਾਂ ਦੇ ਨਾਲ ਗੁੰਡਾਗਰਦੀ ਕਰਦੇ ਸੀ, ਔਰਤਾਂ ਨਾਲ ਹਰਾਸਮੈਂਟ ਵੀ ਹੁੰਦੀ ਸੀ, ਟਿਕਟਾਂ ਦੀ ਬਲੈਕ ਕਰਦੇ ਸੀ। ਉਹਦੇ ਖਿਲਾਫ ਜਦੋਂ ਵਿਦਿਆਰਥੀ ਯੂਨੀਅਨਾਂ ਨੇ ਵਿਦਿਆਰਥੀਆਂ ਦੀ ਸ਼ਿਕਾਇਤ ਤੇ ਉਹਨਾਂ ਦੇ ਨਾਲ ਗੱਲਬਾਤ ਕਰਨ ਲਈ ਆਏ ਤਾਂ ਉੱਥੇ ਗੁੰਡਾਗਰਦੀ ਦੇਖਣ ਨੂੰ ਮਿਲੀ, ਜਿਹਦੇ ਕਰਕੇ ਵੀ ਪੁਲਿਸ ਜਿਹੜੀ ਉਹ ਸਿਨੇਮਾ ਮਾਲਕਾਂ ਦੇ ਨਾਲ ਖੜੀ ਸੀ। ਵਿਦਿਆਰਥੀ ਯੂਨੀਅਨਾਂ ਨੇ ਇਕੱਠੇ ਹੋ ਕੇ ਜਿਹੜਾ ਸਿਨੇਮਾ ਮਾਲਕਾਂ ਦੇ ਖਿਲਾਫ ਮੁਜ਼ਾਹਰਾ ਕੀਤਾ, ਜਿਹਦੇ ਵਿੱਚ ਪੁਲਿਸ ਉਹਨਾਂ ਦੇ ਨਾਲ ਖੜਦੀ ਹੋਈ ਵਿਦਿਆਰਥੀ ਨੇ ਗੋਲੀਆਂ ਚਲਾਈਆਂ 5 ਅਕਤੂਬਰ ਨੂੰ। ਫਿਰ 7 ਅਕਤੂਬਰ ਨੂੰ ਵਿਦਿਆਰਥੀ ਨੇ ਪੁਲਿਸ ਦੀ ਗੁੰਡਾਗਰਦੀ ਦਾ ਜਵਾਬ ਦੇਣ ਲਈ ਦੁਬਾਰਾ ਮੁਜ਼ਾਹਰਾ ਕੀਤਾ, ਜਿਹਦੇ ਵਿੱਚ ਫਿਰ ਦੁਬਾਰਾ ਗੋਲੀਆਂ ਚੱਲੀਆਂ। ਪੂਰੇ ਪੰਜਾਬ ਭਰ ਵਿੱਚ ਇਸ ਜਿਹੜੀ ਗੋਲੀਆਂ ਚੱਲਣ ਦੇ ਖਿਲਾਫ ਜਿਹੜਾ ਲੋਕਾਂ ਨੇ ਵਿਰੋਧ ਪ੍ਰਦਰਸ਼ਨ ਦਾ ਲੋਕਾਂ ਨੂੰ ਸਾਹਮਣਾ ਕਰਨਾ ਪਿਆ। ਪੁਲਿਸ, ਮੋਗੇ ਦੀ ਪੁਲਿਸ ਜਿਹੜੀ ਉਹ ਵਰਦੀ ਜਿਹੜੀ ਆ ਉਹ ਆਪਦੇ ਲਿਫਾਫਿਆਂ 'ਚ ਪਾ ਕੇ ਨਿਕਲਦੀ ਸੀ, ਘਰੋਂ ਵਰਦੀ ਪਾ ਕੇ ਨਹੀਂ ਨਿਕਲਦੀ ਸੀ, ਥਾਣਿਆਂ ਜਾ ਕੇ ਵਰਦੀ ਪਾਉਂਦੀ ਸੀ। ਇਹ ਅੰਦੋਲਨ ਨੇ ਜਿਹੜਾ ਪੁਲਿਸ ਨੂੰ ਜਿਹੜਾ ਉਹ ਭਾਜੜਾਂ ਪਾਤੀਆਂ ਸੀਗੀਆਂ। ਉਸ ਇਤਿਹਾਸਕ ਜਿਹੜੀ ਉਹ ਵਿਦਿਆਰਥੀਆਂ ਦੀ ਜਿਹੜੀ ਯਾਦ ਨੂੰ ਅੱਜ ਜਿਹੜਾ ਸਮਰਪਿਤ ਇਕੱਠ ਰੱਖਿਆ ਗਿਆ। ਹਰ ਸਾਲ ਪੰਜਾਬ ਸਟੂਡੈਂਟਸ ਯੂਨੀਅਨ ਇੱਥੇ ਆਪਦੇ ਝੰਡਾ ਚੜਾਉਂਦੀ ਆ। 53 ਸਾਲ ਤੋਂ ਪੰਜਾਬ ਸਟੂਡੈਂਟਸ ਯੂਨੀਅਨ ਦਾ ਜਿਹੜਾ ਇੱਥੇ ਕਬਜ਼ਾ ਅਸੀਂ ਕੀਤਾ ਹੋਇਆ ਵਿਦਿਆਰਥੀ ਜਥੇਬੰਦੀ ਨੇ, ਤੇ ਅਸੀਂ ਇੱਥੋਂ ਐਲਾਨ ਵੀ ਕਰਦੇ ਹਾਂ ਹਰ ਸਾਲ ਕਿ ਇੱਥੇ ਜੋ ਵੀ ਸਰਕਾਰ ਕਦੇ ਪ੍ਰੋਵੀਜ਼ਨ ਲੈ ਕੇ ਆਉਂਦੀ ਵੀ ਇੱਥੇ ਸਿਨੇਮਾ ਹਾਲ ਬਣਾਉਣਾ, ਕਦੇ ਕਹਿੰਦੇ ਪਾਰਕਿੰਗ ਬਣਾਉਣੀ ਆ, ਉਹਦੇ ਖਿਲਾਫ ਅਸੀਂ ਡਟ ਕੇ ਖੜੇ ਹਾਂ ਕਿ ਅਸੀਂ ਇਹ ਸ਼ਹੀਦਾਂ ਦੀ ਵਿਰਾਸਤ ਨੂੰ ਰੋਲਣ ਨਹੀਂ ਦੇਵਾਂਗੇ। ਅਸੀਂ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਆਪਦੀ ਸ਼ਹੀਦਾਂ ਦੀ ਇਮਾਰਤ ਇੱਥੇ ਉਸਾਰਾਂਗੇ ਅਗਰ ਪੰਜਾਬ ਸਰਕਾਰ ਇੱਥੇ ਸ਼ਹੀਦਾਂ ਦੀ ਵਿਰਾਸਤ ਜਿਹੜੀ ਆ ਉਹ ਨਹੀਂ ਉਸਾਰਦੀ। ਤੇ ਨਾਲ ਹੀ ਅਸੀਂ ਵਿਦਿਆਰਥੀ ਯੂਨੀਅਨ ਵੱਲੋਂ ਜਿੱਥੇ ਵੀ ਸਮਾਜ ਵਿੱਚ ਧੱਕਾ ਹੁੰਦਾ ਲੋਕਾਂ ਨਾਲ, ਉਹਦੇ ਖਿਲਾਫ ਲੜ ਕੇ, ਨਿੱਠ ਕੇ ਖੜ੍ਹਦੇ ਹਾਂ। ਤੇ ਨਾਲ ਹੀ ਕਿਉਂਕਿ ਸ਼ਹੀਦ ਭਗਤ ਸਿੰਘ ਹੋਰਾਂ ਦਾ ਸੁਨੇਹਾ ਵੀ ਹੈ ਵਿਦਿਆਰਥੀਆਂ ਨੂੰ ਕਿ ਉਹਨਾਂ ਨੇ ਸਮਾਜ ਵਿੱਚ ਜਿੱਥੇ ਵੀ ਗਲਤ ਹੁੰਦਾ ਉਹਦੇ ਖਿਲਾਫ ਬੋਲਣਾ ਤੇ ਸਮਾਜ ਨੂੰ ਅੱਗੇ ਵੱਲ ਲੈ ਕੇ ਜਾਣਾ, ਉਹ ਜ਼ਿੰਮੇਵਾਰੀ ਸਮਝਦੇ ਹੋਏ ਅਸੀਂ ਸ਼ਹੀਦਾਂ ਦੀ ਵਿਰਾਸਤ ਨੂੰ ਸਮਝਦੇ ਹਾਂ ਤਾਂ ਕਿ ਉਸ ਵਿਰਾਸਤ ਤੋਂ ਸਿੱਖ ਕੇ ਅਸੀਂ ਅੱਗੇ ਵੱਲ ਨੂੰ ਜਾ ਸਕੀਏ।
ਮੇਰਾ ਨਾਮ ਧੀਰਜ ਫਾਜ਼ਿਲਕਾ ਜੀ, ਮੈਂ ਸੂਬਾ ਜਨਰਲ ਸਕੱਤਰ ਹਾਂ ਪੰਜਾਬ ਸਟੂਡੈਂਟਸ ਯੂਨੀਅਨ ਦਾ। ਅੱਜ ਅਸੀਂ ਰੀਗਲ ਸਿਨੇਮਾ ਜੋ 1972 ਦੇ ਵਿੱਚ ਇੱਕ ਗੋਲੀਕਾਂਡ ਵਾਪਰਿਆ, ਜਿੱਥੇ ਇੱਕ ਵੱਡੀ ਮੂਵਮੈਂਟ ਜਿਹੜੀ ਵਿਦਿਆਰਥੀਆਂ ਦੀ ਜਿਹੜੀ ਪੰਜਾਬ ਦੇ ਵਿੱਚ ਖੜ੍ਹੀ ਹੋਈ ਸੀ, ਉਹਦੇ ਵਿੱਚ ਪੰਜਾਬ ਪੁਲਿਸ ਵੱਲੋਂ ਕਈ ਸਾਰੇ ਵਿਦਿਆਰਥੀ ਤੇ ਕੁਝ ਆਮ ਲੋਕ ਜਿਹੜੇ ਸ਼ਹੀਦ ਹੋ ਗਏ ਸੀ, ਉਹਨਾਂ ਦੀ ਯਾਦ ਵਿੱਚ ਹਰ ਸਾਲ ਜਿਹੜਾ ਸ਼ਰਧਾਂਜਲੀ ਸਮਾਗਮ ਮਨਾਇਆ ਜਾਂਦਾ। ਨਾਲ ਹੀ ਇਹ ਜਿਹੜਾ ਮੇਰੇ ਪਿੱਛੇ ਸਿਨੇਮਾ ਦੇਖ ਰਹੇ ਆ, ਇੱਥੇ ਹਰ ਸਾਲ ਅਸੀਂ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਝੰਡਾ ਚੜ੍ਹਾਉਂਦੇ ਆ ਤੇ ਕਬਜ਼ੇ ਹੇਠ ਹੈਗਾ। ਅਸੀਂ ਇਸ ਜਿਹੜਾ ਰੀਗਲ ਸਿਨੇਮਾ ਦਾ ਜਿਹੜਾ ਉਹ ਕਾਂਡ ਸੀ ਪੂਰਾ, ਜੋ ਉਸ ਸਮੇਂ ਮੂਵਮੈਂਟ ਖੜ੍ਹੀ ਹੋਈ, ਉਹ ਜਿਹੜਾ ਉਦੋਂ ਦੇ ਹਾਲਾਤਾਂ ਮੁਤਾਬਕ ਜਿਹੜੇ ਸਮੇਂ ਦੌਰਾਨ ਨੌਜਵਾਨਾਂ ਵਿੱਚ ਬੇਰੁਜ਼ਗਾਰੀ ਸੀ, ਮਹਿੰਗਾਈ ਦਾ ਦੌਰ ਸੀ, ਨੌਜਵਾਨ ਬੇਚੈਨ ਸੀਗੇ, ਉਹਨਾਂ ਨੇ ਜਿਹੜਾ ਕਿਸੇ ਨਾ ਕਿਸੇ ਤਰੀਕੇ ਨਾਲ ਗੁੱਸਾ ਫੁੱਟਣਾ ਸੀ, ਉਹ ਇਸ ਰੀਗਲ ਸਿਨੇਮੇ ਦੀ ਟਿਕਟਾਂ ਦੇ ਇਸ਼ੂ ਦੇ ਵਿੱਚ ਉਹ ਗੁੱਸਾ ਫੁੱਟਿਆ ਤੇ ਪੰਜਾਬ ਦੇ ਵਿੱਚ ਇੱਕ ਵੱਡੀ ਮੂਵਮੈਂਟ ਖੜ੍ਹੀ ਹੋਈ ਹੈ। ਜਿਸ ਤਰ੍ਹਾਂ ਅੱਜ ਨੇਪਾਲ ਦੇ ਵਿੱਚ ਜਿਹੜਾ ਸੋਸ਼ਲ ਮੀਡੀਆ ਨੂੰ ਲੈ ਕੇ ਗੁੱਸਾ ਫੁੱਟਿਆ, ਪਰ ਉਹ ਗੁੱਸਾ ਇਕੱਲਾ ਸੋਸ਼ਲ ਮੀਡੀਆ ਦਾ ਨਹੀਂ ਹੈ, ਉਹ ਟੋਟਲੀ ਜਿਹੜਾ ਉੱਥੋਂ ਦੇ ਜਿਹੜਾ ਸੰਕਟ ਉਹਨੂੰ ਦਰਸਾਉਂਦਾ। ਅੱਜ ਦੇਸ਼ ਦੇ ਵਿੱਚ ਵੀ ਇਸ ਤਰ੍ਹਾਂ ਦਾ ਸੰਕਟ ਆ, ਨੌਜਵਾਨਾਂ ਨੂੰ ਗਲਤ ਪਾਸੇ ਧੱਕਿਆ ਜਾ ਰਿਹਾ, ਗੰਦੇ ਗੀਤ ਆ ਰਹੇ ਆ, ਸੋਸ਼ਲ ਮੀਡੀਆ ਰਾਹੀਂ ਗੰਦ ਪਰੋਸਿਆ ਜਾ ਰਿਹਾ, ਨੌਜਵਾਨਾਂ ਨੂੰ ਇੱਕ ਇਸ ਤਰ੍ਹਾਂ ਦਾ ਕਲਚਰ ਦਿੱਤਾ ਜਾ ਰਿਹਾ ਜਿਹਦੇ 'ਚ ਇਹ ਨੌਜਵਾਨਾਂ ਨੂੰ ਲੱਗਦਾ ਸ਼ਾਇਦ ਇਹ ਕਲਚਰ ਆ, ਪਰ ਸਾਡੇ ਸਾਹਮਣੇ ਇੱਕ ਇਸ ਤਰ੍ਹਾਂ ਦਾ ਇਤਿਹਾਸ ਵੀ ਹੈ ਜਿਹਦੇ ਵਿੱਚ ਨੌਜਵਾਨ ਅੱਗੇ ਹੋ ਕੇ ਲੜੇ ਆ, ਗੋਲੀਆਂ ਦੇ ਸਾਹਮਣੇ ਅੱਗੇ ਹੋ ਕੇ ਹਿੱਕਾਂ ਡਾਹ ਕੇ ਲੜੇ ਆ। ਇਸ ਤਰ੍ਹਾਂ ਦਾ ਇਤਿਹਾਸ ਆ। ਇਸ ਲਈ ਇਸ ਤਰ੍ਹਾਂ ਦਾ ਇਤਿਹਾਸ ਬਚਾਉਣਾ ਬਹੁਤ ਜ਼ਰੂਰੀ ਹੈ ਤਾਂ ਜੋ ਆਉਣ ਵਾਲੀ ਪੀੜ੍ਹੀ ਹੈ ਜਾਂ ਹੁਣ ਮੌਜੂਦਾ ਸਮੇਂ ਦੇ ਵਿੱਚ ਜਿਹੜੇ ਨੌਜਵਾਨ ਆ ਉਹਨਾਂ ਨੂੰ ਸਮਝ ਆ ਸਕੇ ਕਿ ਸਾਡਾ ਇਤਿਹਾਸ ਕਿਸ ਤਰ੍ਹਾਂ ਦਾ ਤੇ ਸਾਡੇ ਅਸੀਂ ਭਵਿੱਖ ਵਿੱਚ ਜਿਹੜਾ ਮੂਵਮੈਂਟ ਕਿਸ ਤਰ੍ਹਾਂ ਲੈ ਕੇ ਜਾਣੀ ਹੈ, ਨੌਜਵਾਨੀ ਦੀ ਦਿਸ਼ਾ ਕੀ ਹੋਵੇ, ਦਸ਼ਾ ਕੀ ਹੋਵੇ। ਅੱਜ ਦੇਸ਼ ਦੇ ਵਿੱਚ ਜਿਸ ਤਰ੍ਹਾਂ ਦਾ ਸੰਕਟ ਆ, ਅੱਜ ਬੇਰੁਜ਼ਗਾਰੀ ਬਹੁਤ ਵੱਡੇ ਪੱਧਰ ਤੇ ਆ। ਤੁਸੀਂ ਦੇਖੋ ਲੇਹ ਲਦਾਖ ਦੇ ਵਿੱਚ ਉਹ ਜਿਹੜਾ NSA ਲਾ ਕੇ ਜਿਹੜਾ ਸੋਨਮ ਵਾਂਗਚੁਕ ਨੂੰ ਅਰੈਸਟ ਕਰ ਲਿਆ ਜਾਂਦਾ ਹੈਗਾ। ਇੱਥੇ ਜਿਹੜਾ ਜੇ ਕੋਈ ਸਰਕਾਰ ਖਿਲਾਫ ਬੋਲ ਰਿਹਾ ਉਹਨੂੰ ਅਰੈਸਟ ਕਰ ਲਿਆ ਜਾ ਰਿਹਾ, ਕੋਈ ਬੁੱਧੀਜੀਵੀ ਬੋਲਦਾ ਉਹਨੂੰ ਜੇਲ੍ਹ ਦੇ ਵਿੱਚ ਪਾ ਦਿੱਤਾ ਜਾਂਦਾ, ਨੌਜਵਾਨ ਜੇ ਕੋਈ ਬੋਲ ਰਿਹਾ ਉਹਨੂੰ ਜਿਹੜਾ ਜੇਲ੍ਹਾਂ ਦੇ ਵਿੱਚ ਧੱਕਿਆ ਹੋਇਆ ਹੈਗਾ। ਇਹਦੇ ਵਿੱਚ ਸਾਡੇ ਸਾਹਮਣੇ ਜਿਹੜੀ ਵਿਰਾਸਤ ਆ, ਸਾਡੇ ਸਾਹਮਣੇ ਜੇ ਬਿਲਡਿੰਗ ਆ, ਇਹ ਇੱਕ ਸਿਰਫ ਬਿਲਡਿੰਗ ਨਹੀਂ ਹੈ, ਇਹ ਸਾਡੇ ਸਾਹਮਣੇ ਪੂਰੀ ਦੀ ਪੂਰੀ ਇੱਕ ਵਿਚਾਰਧਾਰਾ ਜਿਹੜੀ ਇਹ ਰਸਤਾ ਦਿਖਾ ਸਕਦੀ ਹੈ ਉਹਨਾਂ ਨੌਜਵਾਨਾਂ ਨੂੰ। ਤੇ ਸਾਨੂੰ ਜਿਹੜਾ ਸਾਡੇ ਦੇਸ਼ ਨੂੰ, ਪੰਜਾਬ ਨੂੰ ਜਿਹੜਾ ਸੰਕਟ ਦੇ ਵਿੱਚੋਂ ਜੇ ਕੋਈ ਕੱਢ ਸਕਦਾ ਤਾਂ ਉਹ ਨੌਜਵਾਨ ਆ। ਤੇ ਨੌਜਵਾਨ ਇਹਨਾਂ ਵਿਰਾਸਤਾਂ ਤੋਂ, ਇਹਨਾਂ ਇਤਿਹਾਸ ਤੋਂ ਜਿਹੜਾ ਪ੍ਰੇਰਨਾ ਲੈ ਕੇ ਅੱਗੇ ਆਉਣ। ਇਸੇ ਦਿਸ਼ਾ ਲਈ, ਇਸੇ ਚੀਜ਼ ਲਈ ਅਸੀਂ ਜਿਹੜਾ ਇਸ ਸ਼ਰਧਾਂਜਲੀ ਸਮਾਗਮ ਕਰਦੇ ਹਾਂ। ਨਾਲ ਹੀ ਅਸੀਂ ਇਹ ਇਤਿਹਾਸਕ ਇਮਾਰਤ ਇਹਨੂੰ ਬਚਾਉਣ ਲਈ ਜਿਹੜਾ ਲੜ ਰਹੇ ਹਾਂ ਕਿ ਸਰਕਾਰ ਇਸ ਇਤਿਹਾਸਕ ਇਮਾਰਤ ਨੂੰ ਸਾਂਭੇ, ਇੱਥੇ ਜਿਹੜਾ ਲਾਇਬ੍ਰੇਰੀ ਤੇ ਮਿਊਜ਼ੀਅਮ ਵਿੱਚ ਤਬਦੀਲ ਕੀਤਾ ਜਾਵੇ ਤਾਂ ਜੋ ਇੱਕ ਜਿਹੜੀ ਪ੍ਰੇਰਨਾ ਸਰੋਤ ਜਿਹੜਾ ਇਸ ਪੰਜਾਬ ਦੇ ਨੌਜਵਾਨੀ ਲਈ ਬਣ ਸਕੇ।